ਸਿਰ ਦੇ ਵਾਹੇ ਹੋਏ ਵਾਲ ਵੇਚ ਲਓ ਭਾਈ, 2000 ਰੁਪਏ ਕਿੱਲੋ, ਅੱਧਾ ਕਿੱਲੋ 1000 ਰੁਪਏ ਦੇ, 200 ਰੁਪਏ ਦੇ 100 ਗ੍ਰਾਮ, 100 ਰੁਪਏ ਦੇ 50 ਗ੍ਰਾਮ। ਸਿਰ ਦੇ ਵਾਹੇ ਹੋਏ ਵਾਲ ਵੇਚ ਲਓ ਭਾਈ, 2000 ਰੁਪਏ ਕਿੱਲੋ, ਅੱਧਾ ਕਿੱਲੋ 1000 ਰੁਪਏ ਦੇ, 200 ਰੁਪਏ ਦੇ 100 ਗ੍ਰਾਮ, 100 ਰੁਪਏ ਦੇ 50 ਗ੍ਰਾਮ। ਸਿਰ ਦੇ ਵਾਹੇ ਹੋਏ ਵਾਲ ਵੇਚ ਲਓ ਭਾਈ, 2000 ਰੁਪਏ ਕਿੱਲੋ, ਅੱਧਾ ਕਿੱਲੋ 1000 ਰੁਪਏ ਦੇ, 200 ਰੁਪਏ ਦੇ 100 ਗ੍ਰਾਮ, 100 ਰੁਪਏ ਦੇ 50 ਗ੍ਰਾਮ। ਸਿਰ ਦੇ ਵਾਹੇ ਹੋਏ ਵਾਲ ਵੇਚ ਲਓ ਭਾਈ, 2000 ਰੁਪਏ ਕਿੱਲੋ, ਅੱਧਾ ਕਿੱਲੋ 1000 ਰੁਪਏ ਦੇ, 200 ਰੁਪਏ ਦੇ 100 ਗ੍ਰਾਮ, 100 ਰੁਪਏ ਦੇ 50 ਗ੍ਰਾਮ। ਸਿਰ ਦੇ ਵਾਹੇ ਹੋਏ ਵਾਲ ਵੇਚ ਲਓ ਭਾਈ, 2000 ਰੁਪਏ ਕਿੱਲੋ, ਅੱਧਾ ਕਿੱਲੋ 1000 ਰੁਪਏ ਦੇ।